ਕੌਡੀ, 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 ਕੌਡੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਕਬੱਡੀ ਕਿੰਗ ਤੇ। ਤੇ ਅੱਜ ਤੁਹਾਡੇ ਨਾਲ ਇੱਕ ਅਪਡੇਟ ਸਾਂਝੀ ਕਰਨੀ ਸੀ। ਕੁਛ ਕੁ ਦਿਨਾਂ ਤੋਂ ਕੁਛ ਕੁ ਪੇਜਾਂ ਤੇ ਦੇਖਣ ਨੂੰ ਮਿਲਿਆ ਕਿ ਜਿਹੜਾ ਮੈਚ ਹੋਇਆ ਸੀਗਾ ਅਚਲ ਸਾਹਿਬ ਵਿੱਚ, ਫਾਈਨਲ ਮੈਚ ਗੁਰਦਾਸਪੁਰ ਤੇ ਮਾਣਕ ਫਗਵਾੜਾ ਟੀਮ ਦੇ ਵਿਚਕਾਰ, ਜਿਸ ਵਿੱਚ ਸ਼ੀਲੂ ਦੇ ਤਿੰਨ ਜੱਫੇ ਸੀ ਤੇ ਸੋਹਣ ਦੇ ਚਾਰ ਜੱਫੇ ਸੀ, ਜਿਸ ਵਿੱਚ ਸੋਹਣ ਬੈਸਟ ਰਿਹਾ ਸੀ। ਤੇ ਇਸ ਦਾ ਸਾਰਾ ਭਾਂਡਾ ਜੋ ਭੰਨਿਆ ਗਿਆ ਹੈ, ਉਹ ਸ਼ਾਕੇ ਸਿਰ ਭੰਨਿਆ ਗਿਆ ਕਿ ਸ਼ਾਕਾ ਨੇ ਟੱਚ ਵੱਧ ਲਏ, ਜਾਣ ਕੇ ਟੱਚ ਖਰਾਬ ਕੀਤੇ ਸ਼ੀਲੂ ਦੇ, ਤਾਂ ਕਰਕੇ ਸ਼ੀਲੂ ਬੈਸਟ ਨਹੀਂ ਨਿਕਲ ਸਕਿਆ। ਦੇਖ ਸਕਦੇ ਆ ਕਿਸ ਤਰ੍ਹਾਂ ਪੇਜਾਂ ਵਾਲਿਆਂ ਨੇ ਉਸ ਤੇ ਟਰੋਲ ਬਣਾਏ ਨੇ ਕਿ ਸ਼ਾਕੇ ਨੇ ਜਾਣ ਬੁੱਝ ਕੇ ਟੱਚ ਖਰਾਬ ਕੀਤੇ, ਸ਼ੀਲੂ ਬੈਸਟ ਨਿਕਲਦਾ ਸੀ। ਪਰ ਇਸ ਤਰ੍ਹਾਂ ਦੀ ਸਾਨੂੰ ਗੱਲ ਨਹੀਂ ਕਰਨੀ ਚਾਹੀਦੀ, ਕਿਉਂਕਿ ਸਾਰੇ ਪਲੇਅਰ ਬਰਾਬਰ ਨੇ। ਉਹਨੇ ਵੀ ਆਪਣਾ ਜ਼ੋਰ ਮਾਰਿਆ ਤੇ ਸ਼ੀਲੂ ਨੇ ਵੀ ਆਪਣਾ ਜ਼ੋਰ ਮਾਰਿਆ, ਪਰ ਸਾਨੂੰ ਇਸ ਤਰ੍ਹਾਂ ਨਹੀਂ ਲਿਖਣਾ ਚਾਹੀਦਾ। ਦੇਖੋ ਕਿਸ ਤਰ੍ਹਾਂ ਲਿਖਿਆ, "ਸ਼ੀਲੂ ਬਾਈ ਬਾਹੂ ਕੇ ਸਾਥ ਧੋਖਾ, ਡਬਲ ਟੱਚ ਕਰਨੇ ਹੈਂ ਤੰਨੇ, ਯੇ ਮੇਰੀ ਟੀਮ ਮੇਂ ਹੀ ਗੱਦਾਰ ਥਾ ਯੇ।" ਆਹ ਗੱਲਾਂ ਯਾਰ ਲਿਖਣ ਵਾਲੀਆਂ ਨਹੀਂਗੀਆਂ ਗੱਲਾਂ। ਸਾਰੇ ਪਲੇਅਰਾਂ ਨੂੰ ਬਰਾਬਰ ਦਾ ਦਰਜਾ ਦਿਆ ਕਰੋ। ਹੁਣ ਇਹ ਥੋੜ੍ਹੀ ਆ ਕਿ ਸ਼ੀਲੂ ਨੇ ਹੀ ਬੈਸਟ ਨਿਕਲੀ ਜਾਣਾ ਹਰੇਕ ਥਾਂ, ਸਹੀ ਆ ਜੀ। ਸ਼ੀਲੂ ਵੀ ਚਲੋ ਵਧੀਆ ਪਲੇਅਰ ਆ, ਕਿਸੇ ਪਲੇਅਰ ਨੂੰ ਮਾੜਾ ਨਾ ਕਹੋ, ਸਹੀ ਆ ਜੀ। ਇਸ ਲਈ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਪਲੇਅਰ ਬਰਾਬਰ ਨੇ ਤੇ ਕਿਸੇ ਦਿਨ ਕਿਸੇ ਦਾ ਟਾਈਮ ਹੁੰਦਾ ਬੈਸਟ ਨਿਕਲਦਾ, ਕਿਸੇ ਦਿਨ ਕਿਸੇ ਦਾ ਹੁੰਦਾ। ਸੋ ਉੱਦਣ ਨਾਥ ਦਾ ਟਾਈਮ ਸੀਗਾ ਜੀ। ਸੋ ਇਸ ਲਈ ਕਿਸੇ ਵੀ ਪਲੇਅਰ ਨੂੰ ਬਿਨਾਂ ਗੱਲੋਂ ਬਦਨਾਮ ਨਾ ਕਰਿਓ। ਮਿਹਨਤ ਕਰਨੀ ਬਹੁਤ ਔਖੀ ਹੈ, ਗਰਾਊਂਡਾਂ ਵਿੱਚ ਹੱਡ ਭੰਨਣੇ ਬਹੁਤ ਔਖੇ ਆ, ਪਲੇਅਰ ਸੌਖਾ ਨਹੀਂ ਬਣਦਾ, ਘਰ ਖਾਣਾ ਪੈਂਦਾ ਪਲੇਅਰ ਬਣਨ ਲਈ। ਸੋ ਸਾਨੂੰ ਸਾਰਿਆਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਜਿੰਨੇ ਵੀ ਆਪਣੇ ਪਲੇਅਰ ਨੇ। ਧੰਨਵਾਦ ਜੀ। ਇਸੇ ਤਰ੍ਹਾਂ ਦੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।